ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਬਲੌਗ 'ਚ। ਮਿਲੋ ਸਿਮਰਨ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਦਾਂ ਸਿਮਰਨ?
ਅੱਜ ਨਾ ਇੱਧਰ ਕੌਫੀ ਪੀ ਕੇ ਤਿਆਰ ਹੋ ਰਹੇ ਵਾ ਜਾਣੇ ਨੂੰ ਹੁਣ।
ਥੋੜਾ ਜਿਹਾ ਲੇਟ ਹੋ ਗਏ ਬਾਈ ਸ਼ੁਰੂ ਕਰਨੇ, ਬਲੌਗ ਜ਼ਿਆਦਾ ਹੀ ਆ ਦੇਰ ਬਾਅਦ।
ਪਹਿਲਾਂ ਖਾ ਪੀ ਲਏ।
ਹੋਰ।
ਉਹ ਆਹ ਗੱਚਕ ਲੱਗਦੀ ਆ ਆਪਾਂ ਦੇਖ ਕੇ ਹੈਂ, ਗੱਚਕ ਕੀ ਚਾਕਲੇਟ ਵਾਲੀ।
ਬਦਾਮ ਲਾਏ ਹੋਏ ਨਾ ਉਹਦੇ ਉੱਪਰ, ਗੱਚਕ ਉੱਪਰ।
ਹੈ ਪਿਸਤਾਚੀਓ ਦੀ ਉੱਪਰ ਹੀ ਵੀ ਸਾਰੀ ਉਹ ਬੋਤਲ।
ਬਾਕੀ ਬਈ ਅਸੀਂ ਅੱਜ ਕਿਸ਼ਤੀ 'ਤੇ ਘੁੰਮਣਾ, ਅੱਜ ਕਿਸ਼ਤੀ ਵਾਲਾ ਦੂਆ ਟਾਪੂ 'ਤੇ ਜਾਣਾ।
ਦੂਏ ਟਾਪੂ ਪਾ ਜਾਣਾ।
ਕੱਲ ਤੁਹਾਨੂੰ ਤੁਰ ਕੇ ਦਿਖਾਇਆ ਤਾ ਜਿਹੜਾ ਬਲੌਗ ਪਿੱਛੇ ਪਾਇਆ ਜਿਹੜਾ ਪਹਿਲਾਂ। ਬਾਕੀ ਅੱਜ ਕਿਸ਼ਤੀ ਵਾਲਾ ਵਿਊ ਵੀ ਦੇਖਦੇ ਹਾਂ। ਕਹਿੰਦਾ ਹੀ
ਆਏ ਨੂੰ ਜਾਣਾ ਆਪਾਂ ਨੇ।
ਇੱਧਰ ਨੂੰ ਜਾਣਾ। ਗਲੀਆਂ ਬਾਈ ਉਹ ਬਹੁਤ ਆ, ਛੋਟੀਆਂ ਛੋਟੀਆਂ ਹੀ ਆ।
ਅੰਮ੍ਰਿਤਸਰ ਦੀ ਬਾਈ ਬਸ ਇਹੀ ਗਲੀ ਹੈ, ਨਹੀਂ ਤਾਂ ਪਾਣੀ ਉਹ ਹੈ ਮਾੜਾ ਮੋਟਾ ਤੁਰਨੇ ਨੂੰ ਬਸ।
ਅੰਬਰਸਰ ਨਹੀਂ ਹੈਂ,
ਇਹੀ ਗਲੀਆਂ ਇਹ, ਨਹੀਂ ਤਾਂ ਪਾਣੀ ਉਹ ਉਰੇ ਤੁਰਨੇ ਨੂੰ। ਤੁਰ ਤਾਂ ਸਕਦਾ ਹੀ ਨਹੀਂ ਬੰਦਾ, ਨਹੀਂ ਕਿਸ਼ਤੀ ਵੀ ਨਹੀਂ ਜਾਣਾ ਬਸ।
ਹੋਰ ਨਹੀਂ ਕਿਸ਼ਤੀਆਂ ਦਾ ਰਾਹ ਏ, ਮੈਨੂੰ ਲੱਗਦਾ ਗਾਹਾਂ ਜਾ ਕੇ ਬੰਦ ਆ ਰਾਹ ਕਿ ਮੁੜਦਾ ਇੱਧਰ।
ਉਹ ਵੀ ਆ ਵੀ ਬਸ ਜੇ ਖਾਣ ਪੀਣੇ ਨੂੰ ਵੀ ਬਣੇ। ਐ ਮੁੜਦਾ।
ਆਹ ਜਦੇ ਬਾਈ ਗਲੀ ਜਾ ਕੇ ਖਤਮ ਵੀ ਹੋ ਜਾਂਦੀ ਆ, ਮੂਹਰੇ ਪਾਣੀ ਆ ਜਾਂਦਾ, ਤਾਂ ਹੀ ਕਹਿੰਦੇ ਪਾਣੀ ਵਾਲਾ ਸ਼ਹਿਰ ਹੈ।
ਤੇ ਸਾਰੇ ਹੋਟਲ ਹੀ ਆ ਦੇਖ ਲੈ ਵਿੱਚ ਹੀ ਰੈਸਟੋਰੈਂਟ ਵਾਧੂ ਦੁਕਾਨਾਂ।
ਹੋਟਲ ਬਹੁਤ ਹੈ, ਰੈਸਟੋਰੈਂਟ ਹੋਟਲ ਕਿ ਇੰਨਾ ਆ ਰਿਹਾ ਆਪਣਾ ਟੂਰਿਸਟ, ਰਹਿਣਾ ਵੀ ਆ, ਰਾਤ ਵੀ ਰਹਿਣਾ ਕਿਸੇ ਨੇ।
ਮਾਏ ਪੁਲ ਜੇ ਬਣੇ ਵੇ ਦੂਏ ਘਰ ਮਾ ਮਾੜੇ ਮੋਟੇ ਜਾਣੇ ਨੂੰ।
ਹਾਂ, ਪੁਲ ਜੇ ਬਣੇ ਹੋਏ ਬਈ, ਇੱਕਣਾ ਹੋਟਲ ਆ। ਚਲੋ ਬਾਕੀ ਦਿਖਾਉਂਦੇ ਬਾਈ ਤੁਹਾਨੂੰ ਕਿਸ਼ਤੀ ਵਾਲਾ ਕੰਮ। ਆਹ ਗਲੀ ਆ ਸਮਝੋ, ਕੱਲੇ ਕੱਲੇ ਘਰ ਨੂੰ ਆਹੀ ਲੱਗਦੀ ਆ ਹਨਾ।
ਹੋਰ
ਇੱਥੇ ਕਿਸ਼ਤੀ ਜਿੱਥੇ ਮਰਜ਼ੀ ਰੋਕ ਲਓ, ਬੱਸ ਸਟਾਪ ਜਤਿੰਦਰ ਕੋਲ।
ਚਾਬੀ ਤੇਰੇ ਪਾ।
ਹੁਣ ਅਸੀਂ ਕਮਰਾ ਵੀ ਛੱਡ ਦੇਣਾ, ਬਸ ਚੱਲੀਏ ਫਿਰ ਘੁੰਮਣ। ਹੋ ਬਈ ਸਾਡੀ ਤਿਆਰੀ ਹੈ ਜੀ, ਅਸੀਂ ਰੱਖਤੇ ਪੈਸੇ। ਇਹ ਨਾ ਬਈ ਥੋੜੇ ਜਿਹੇ 10-15 ਯੂਰੋ ਕੈਸ਼ ਲੈਂਦੇ ਆ, ਤੇ ਆਪਾਂ ਨੇ ਆਹ ਕੈਸ਼ ਕਹਿੰਦਾ ਟੇਬਲ ਪਰ ਰੱਖ ਦੋ, ਚਾਬੀ ਉਹਦੇ 'ਚ ਰੱਖਣੀ ਹੈ। ਸਾਡੀ ਤਿਆਰੀ ਹੈ, ਚੱਲੀਏ ਆਪਾਂ। ਆਪਣਾ ਬਾਈ ਸਮਾਨ ਚੈੱਕ ਕਰ ਲਓ। ਹੋ ਕੋਈ ਰਹਿ ਤਾਂ ਨਹੀਂ ਗਿਆ, ਚਾਰਜਰ ਚੂਰਜਰ ਲਾਏ ਹੋਏ ਤੇ ਜਿੱਕਣਾ। ਉਹ ਫੋਨ ਕਿਹਦਾ ਪਿਆ? ਫੋਨ ਚੱਕੋ, ਫੋਨ ਨਾ ਭੁੱਲੋ। ਲੋ ਬਈ
ਦੇਖ ਬਾਈ, ਸਭ ਕੁਝ ਚੱਕ ਲਿਆ ਆਪਣਾ ਆਪਣਾ ਸਭ ਨੇ। ਫੋਨ ਹੋ ਗਿਆ,
ਫੋਨ ਚਾਰਜਰ ਲਾਏ ਹੋਏ ਤੇ ਬਸ ਇੱਕ।
ਚਾਰਜਰ ਕੱਢੇ, ਹੋਰ ਤਾਂ ਕੱਢੀ ਕੱਖ ਨਹੀਂ ਆਪਾਂ ਨੇ।
ਬਲੋਨੀ ਵਾਲੀ ਹਲੇ ਤੱਕ ਜਰਾਬ ਫਿਰ ਰਹੀ ਵਿੱਚ ਬੈਗ ਦੇ।
ਕਿਆ
ਬਲੋਨੀ ਵਾਲੀ ਜਰਾਬਾਂ ਹਲੇ ਤੱਕ।
ਸਾਈਕਲ ਜੇਬ 'ਚ।
ਚਲੋ ਵੀ।
ਚਲੋ ਵੀ
ਆ ਪਾਪਾ ਉਹ ਯਾਰ ਇੱਕ ਮਾਂ।
ਮੇਰੇ ਮੂੰਹ ਪਤਾ ਹੋਊ।
ਸਾਈਡ ਉੱਪਰ ਪਾ ਲਓ।
ਚੱਲ ਉਹਨੂੰ ਜਰਾਬਾਂ ਕੱਢ ਕੇ ਗਿਰਦੀ ਆ ਭੈਣ ਚੋ।
ਲੋ ਜੀ ਬਾਈ, ਪਾਣੀ ਵਾਲੀ ਆਪਾਂ ਟਿਕਟ ਲੈ ਲਈ, ਰੂਟ ਦੇਖ ਰਹੇ ਆ।
12 ਨੰਬਰ।
ਤੇ ਇੱਥੇ ਪਾਸ, ਹੁਣ ਪਾਸ ਬਣਾ ਰਹੇ ਆ ਅਸੀਂ।
9 ਨੰਬਰ ਹੈ, ਉਹ ਖਬਰ ਕਿੱਥੇ ਦਾ, ਉਹ 1 ਕਿਲੋਮੀਟਰ ਬਾਅਦ ਜਾਣਾ।
ਇੱਥੇ ਬਾਈ ਰੂਟ ਦੇਖ ਕੇ ਆਪਣਾ ਪਾਸ ਬਣਾ ਲਵੇ ਜਿੰਨੇ ਟਾਈਮ ਦਾ ਬਣਾਉਣਾ। ਆਹ ਬੱਸ ਹੈ ਪਾਣੀ ਵਾਲੀ। ਲੋ ਬਈ, ਹੁਣ ਬਾਈ ਅਸੀਂ ਜਾਣਾ ਦੂਏ ਟਾਪੂ ਪਰ ਤੇ ਆਪਾਂ ਪਹੁੰਚ ਗਏ ਸਮੁੰਦਰ ਕੋਲ ਤੇ ਵਨੇਸ਼ੀਆ ਦਾ ਦੂਆ ਟਾਪੂ ਆ ਸਾਹਮਣੇ, ਉੱਧਰ ਜਾਣਾ ਹੁਣ ਆਪਾਂ ਨੇ, ਉਹ ਦਿਖਦਾ ਜਿਹੜਾ। ਤੇ ਇੱਥੇ 12 ਨੰਬਰ 'ਤੇ ਇੱਥੇ ਆਉਣੀ ਆ ਬੋਟ। ਬੋਟ ਬੱਸ ਤੇ ਜਾ ਰਹੇ ਆ ਆਪਾਂ ਪਰਲੇ ਪਾਸੇ ਉਹ ਟਾਪੂ। ਲੋ ਬਈ, ਬੱਸ ਆ ਗਈ ਪਾਣੀ ਵਾਲੀ, ਉਡੀਕ ਕਰਦੇ ਬੋਟ ਦੀ, ਕਦ ਵਾਰੀ ਆਉਣੀ। ਆ ਲੱਗ ਗਿਆ ਬਾਈ ਜਹਾਜ਼। ਖਾਲੀ ਖਾਲੀ ਆ ਇਹ, ਉਰੇ ਤੇ ਭਰ ਕੇ ਚੱਲਣਾ ਹਨਾ।
ਦਿੱਲੀ ਚ ਆਏ ਆ ਵੀ।
ਲੋ ਜੀ ਬਈ, ਬੈਠ ਗਏ ਅਸੀਂ ਪਾਣੀ ਵਾਲੀ ਬੱਸ 'ਚ। ਸਿਮਰਨ, ਮਿਲ ਗਈ ਲੋਕੇਸ਼ਨ ਜਿੱਥੇ ਜਾਣਾ?
ਹਾਂ ਹਾਂ, ਪਹਿਲਾਂ ਮੁਰਾਨੋ ਜਾਣਾ ਇਹਨੇ। ਤਿੰਨ ਸਟਾਪ ਆਇਆ, ਬਸ ਤੀਆ ਸਟਾਪ ਆਉਣਾ ਯਾਰ।
ਤੀਆ ਸਟਾਪ ਉਧਰ ਨਾ ਜਾ ਕੇ। ਅਸੀਂ ਚੱਲੇ ਆ ਬਾਈ ਟਾਪੂ ਪਰ ਹੁਣ। ਹਾਂ ਜਤਿੰਦਰ।
ਲਓ ਬਈ, ਖਚਾ ਖਚ ਭਰੀ ਪਈ ਬੱਸ ਇੱਧਰ, ਜਤਿੰਦਰ
ਬੈਠਾ ਸਾਹਮਣੇ ਮੇਰੇ।
ਲੱਗ ਗਿਆ ਵੀ ਯਾਰ। ਲੋ ਵੀ ਹੈਂਡ
ਆ ਵੀ ਆ ਗਈ ਨਾ।
ਖੋਲ ਤੇ ਆ।
ਮੈਂ ਕਿਹਾ ਇੱਕ ਹੋਰ ਆ ਗਈ ਸੀ, ਆਪਾਂ ਇਹ ਹੈ।
ਆ ਕਿੰਨਾ ਨੰਬਰ ਹੈ?
ਤੇ ਮੈਂ ਤੈਨੂੰ ਕਹਿ ਰਿਹਾ ਸੀ ਵੀ ਜ਼ਰੂਰੀ ਨਹੀਂ ਹੁੰਦਾ 10 ਵਾਲੀ ਉਹੀ ਚੜ੍ਹਨਾ।
10 ਵਾਲੀ ਚੜ੍ਹਨਾ ਆਪਾਂ ਨੇ, 10 ਵਾਲੀ। ਭੈਣ ਕੜਾ ਗਈ ਕਿੱਦਾਂ ਦਾ।
ਲੈ ਬਈ, ਪਾਤਾ ਗੇਅਰ ਪਾਇਲਟ ਨੇ। ਬਹੁਤ ਜ਼ੋਰ ਲੈ ਕੇ ਤੁਰੀ ਆ।
ਹਾਂ, ਜ਼ੋਰ ਫਿਰ ਲੈਣਾ ਹੀ ਆ ਪਾਣੀ ਕਰਕੇ।
ਲੋਡ ਬਹੁਤ ਲਿਆ।
ਹੈ ਵੀ ਬਹੁਤ ਜਣੇ ਆ ਨਾ।
ਹਾਂ, ਹੀ ਘੁੰਮ ਗਿਆ ਦੇਖ। ਬਾਕੀ ਬੈਕ ਕੈਮਰੇ ਨਾਲ ਦਿਖਾਉਂਦਾ ਬਈ। ਹੋਰ ਲੱਗ ਗਿਆ ਆ ਕੇ ਜਹਾਜ਼।
ਉਹ ਲੱਗੀ। ਚਲਿਏ। ਪਾਣੀ ਦਾ ਕਲਰ ਵੀ ਵਾਲਾ ਹੀ ਆ ਨਾ। ਪਾਣੀ ਦਾ ਹੋਣਾ ਹੀ ਹੈ ਕਲਰ। ਆਹ ਏਰੀਆ ਜਿਹੜਾ ਵਿੱਚ ਵਿੱਚ ਟਾਪੂ ਆ ਜਿਹੜੇ, ਉਰੇ ਹੈ ਕੁਛ ਨਹੀਂ, ਥੋੜਾ ਜਿਹਾ ਉੱਚਾ ਏਰੀਆ ਹੈ ਸਮੁੰਦਰ ਨਾਲੋਂ, ਗੱਭੇ ਆ ਇਹਨਾਂ ਨਾਲੇ। ਬਹੁਤ ਛੋਟੇ ਛੋਟੇ ਟਾਪੂ ਬਹੁਤ ਆ ਬਾਈ ਉਰੇ। ਤੇ ਇੱਧਰ ਜੋ ਥੋੜਾ ਥੋੜਾ ਦਿਖ ਰਿਹਾ, ਉੱਥੇ ਜਾਣਾ ਬਾਈ ਅਸੀਂ। ਉਹ ਵੀ ਟਾਪੂ ਅਲੱਗ ਆ। ਇੱਕ ਇੱਧਰ ਆ ਟਾਪੂ ਆ ਗਿਆ ਛੋਟਾ ਜਿਹਾ। ਆ ਦੇਖੋ ਬਈ, ਹੋਟਲ ਟਾਈਪ ਬਣਾਇਆ ਹੋਇਆ ਇਹਨਾਂ ਨੇ ਹੋਟਲ ਟਾਪੂ। ਇਹ ਜਮਾ ਹੀ ਛੋਟਾ ਜਿਹਾ ਇੱਕੇ ਹੋਟਲ ਆ ਬਾਈ ਸਾਰਾ। ਜਮਾ ਹੀ ਛੋਟਾ ਜਿਹਾ ਟਾਪੂ ਬਣਾਇਆ ਹੋਇਆ। ਮੱਛੀਆਂ ਫੜਨ ਲੱਗੇ ਹੋਏ ਬਾਈ।
ਪਾਣੀ ਪਰੇ ਘਰ ਬੰਨਿਆ ਹੋਇਆ ਬਾਈ। ਪੰਜਾਬੀ 'ਚ ਕਹਾਵਤ ਹੈ ਇੱਕ, ਹੁਣ ਮੇਰੇ ਯਾਦ ਤਾਂ ਹੈ ਨਹੀਂ, ਕਹਿੰਦੇ ਪਾਣੀ ਪਰ ਘਰ ਬੰਨੇ ਵੇ ਕਿਤੇ। ਉਹ ਬਾਈ ਉਲਟ ਹੋਈ ਵੀ ਆ, ਬੰਨੇ ਵੇ ਹੀ ਆ ਘਰ, ਪਾਣੀ ਪਰੇ ਬੰਨੇ ਵੇ। ਦੇਖ ਲਓ, ਪੰਜਾਬੀ 'ਚ ਕਹਾਵਤ ਆ ਪੂਰੀ ਤਾਂ ਹੁਣ ਮੇਰੇ ਯਾਦ ਨਹੀਂ ਕਿੱਦਾਂ ਹੈ। ਇਹ ਕਰਦੇ ਵੀ ਪਾਣੀ ਪਰ ਘਰ ਬੰਨੇ ਵੇ ਕਿਤੇ। ਆਹ ਚਰਚ ਬਣਾਈ ਵੀ ਇੱਧਰ ਸਾਈਡ ਪਰ ਇਹਨਾਂ ਨੇ। ਕੰਮ ਚੱਲਦਾ ਪਿੱਛੇ ਵੀ ਉਰੇ, ਪਿੱਛੇ ਜੀ ਯੂਸੀਬੀ ਦਾ ਕੰਮ ਚੱਲਦਾ, ਕੋਈ ਰੈਸਟੋਰੈਂਟ ਵਗੈਰਾ ਬਣਾਉਂਗੇ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ। ਬਈ ਆਹ ਦੋ ਟਾਪੂ ਆ ਪਰ ਛੋਟੇ ਛੋਟੇ ਜਿਹੇ ਜਮਾਂ ਹੀ, ਇਹ ਢਾਏ ਵੇ ਆ, ਗਿਰ ਗਏ ਇਹ। ਬਾਕੀ ਸੇਵਾ ਨਾ ਕਰਾਉਂਦਾ ਤੁਹਾਨੂੰ ਗੱਲਬਾਤ। ਚਲੋ ਜਾਨੂੰ ਆਪਾਂ ਆਏ ਆ ਉਰੇ,
ਲੋਕਾਂ ਦੇ ਤਾਂ ਘਰ ਵੀ ਢਹਿ ਗਏ।
ਲੋਕਾਂ ਦੇ ਘਰ ਢਹਿ ਗਏ ਹੈ, ਦੋ ਮਕਾਨ ਗਿਰੇ ਵੇ ਦੇ ਲੈ ਟਾਪੂ ਛੋਟੇ ਛੋਟੇ ਜਿਹੇ।
ਹੋਰ ਹੋਰ। ਹਾਂ, ਆਪਾਂ ਤਾਂ ਬਹੁਤ ਲੇਟ ਹੋ ਗਏ, ਪਰ ਨਵੇਂ ਵੀ ਛੱਤ ਰਹੇ ਆ ਲੋਕ।
ਆਪਾਂ ਤਾਂ ਲੇਟ ਬਹੁਤ ਆ। ਨਵੇਂ ਦੇ ਲਾ ਪਿੱਛੇ ਨਵਿਆਂ ਦਾ ਕੰਮ ਚੱਲਦਾ।
ਹਾਂ, ਹੋਰ ਨਵੇਂ ਵੀ ਛੱਤ ਰਹੇ ਆ।
ਤੂੰ ਐਂ ਦੇਖ ਲਾ ਕਿੰਨਾ ਏਰੀਆ ਹਲੇ ਵਿਹਲਾ ਵੀ ਪਿਆ ਵਿੱਚ ਵਿੱਚ,
ਹਾਂ, ਉਹ ਤਾਂ ਛੱਤ ਹੋਣਾ ਦੇਖ ਲਈ,
ਉਹ ਸਾਰੇ ਦਾ ਕੰਮ ਹੋਣਾ ਹੌਲੀ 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 ਬਸਾਉਂਗੇ ਨਵਾਂ, ਉਹਦਾ ਸਾਰਾ ਪੁਰਾਣਾ ਹੀ ਵਸਾਇਆ ਹੋਇਆ ਇਹਨਾਂ ਨੇ।
ਹੌਲੀ ਹੌਲੀ ਚੱਲ ਰਿਹਾ ਕੰਮ। ਹਾਂ, ਨਵਾਂ ਵੈਨਿਸ ਵਸੂਗਾ ਮੈਨੂੰ ਜਿੱਥੇ ਤੇ ਲੱਗਦਾ।
ਮੈਂ ਕਹਿੰਦਾ ਜ਼ਿਆਦਾ ਨਹੀਂ 200 ਸਾਲ 175 ਸਾਲ
ਹਾਂ, ਆਰਾਮ ਨਾਲ ਆਊਗਾ, ਜਿਹੜੇ ਹਿਸਾਬ ਨਾਲ ਬਿਲਡਿੰਗ ਆ ਨਾ।
ਪਰਲੇ ਸਾਈਡ ਇਹ ਬਿਲਡਿੰਗ ਦਾ ਇੱਥੇ ਜਿੱਧਰ ਆਪਾਂ ਜਾ ਰਹੇ ਟਾਪੂ ਪਰ, ਇੱਥੇ ਦੇਖਦੇ ਵੀ ਕਿੰਨੇ ਦੀ ਬਣੀ ਵੀ ਆ।
ਹਾਂ, ਲੱਗ ਜਾਣਾ ਪਤਾ ਲੱਗਦਾ, ਆਪਾਂ ਪੜ੍ਹਦੇ ਨਹੀਂ ਹੈ। ਹਾਂ, ਮੂੰਹ ਚੱਕ ਚੱਕ ਕੇ ਵਿੱਚ ਦੀ ਜਾਂਦੇ।
ਅਸੀਂ ਤਾਂ ਹਲੇ ਪੜ੍ਹੇ ਹੀ ਨਹੀਂ ਉੱਪਰ ਨੂੰ, ਗਾਂ ਗਾਂ ਜਾਈ ਜਾਂਦੇ। ਬਾਕੀ ਬਾਈ ਪਤਾ ਨਹੀਂ ਪਾਣੀ ਕਰਕੇ, ਪਤਾ ਨਹੀਂ ਉਦਾਂ ਹੀ ਧੁੱਪ ਬਹੁਤ ਤੇਜ਼ ਆ,
ਇਸ ਵਾਰੀ ਜਾ ਕੇ ਪੜ੍ਹਦਾ ਸਭ ਤੋਂ ਪਹਿਲਾਂ। ਪਾਣੀ ਕਰਦਾ ਹਾਂ।
ਧੁੱਪ ਬਹੁਤ ਤੇਜ਼ ਆ, ਚੁੱਭਦੀ ਬਹੁਤ।
ਯਾਰ, ਟਾਪੂ ਇਹ ਬਹੁਤ ਦੂਰ ਆ ਗਏ ਯਾਰ ਆਪਾਂ ਤਾਂ।
ਹਾਂ ਮੁੜਨਾ ਵੀ ਆ, ਅੱਧਾ ਤਾਂ ਜਾਣੀ
ਹਾਂ, ਹੋਰ ਫੇਰ ਆਪਾਂ ਅੱਧਾ ਘੰਟਾ ਘੰਟਾ ਜਾਣੇ ਨੂੰ ਲੱਗ ਜਾਣਾ ਟਾਪੂ।
ਮੋਦਲੇ ਨੂੰ ਵੀ ਜਾਣਾ ਟ੍ਰੇਨ ਮੁੜ ਕੇ।
ਉਹ ਤਾਂ ਚੱਲ ਕੋਈ ਨਹੀਂ, 5-6 ਵਜੇ ਵੀ ਚੜ ਜੂਗੇ ਟ੍ਰੇਨ।
ਆਹੋ ਚੱਲੋ ਤਾਂ ਟ੍ਰੇਨ ਵੀ ਮਿਲਣੀ ਚਾਹੀਦੀ ਹੈ।
6 ਵਜੇ ਤਾਂ ਆਊਗੀ ਉਹ ਲਾਸਟ।
ਆਓ ਦੇਖਦੇ ਬਾਕੀ ਟਾਪੂ ਆ ਗਿਆ ਪਿੱਛੇ ਬਈ, ਜਿੱਥੇ ਉਤਰਨਾ ਅਸੀਂ
ਲੈ ਆ ਦੇ ਜਿੱਥੇ ਉਤਰਨਾ ਆ ਗਈ ਟਾਪੂ।
ਦਿਖਾਉਂਦਾ ਬਾਕੀ ਬੈਕ ਕੈਮਰੇ ਨਾਲ। ਆਓ ਆ ਗਿਆ ਬਾਈ ਟਾਪੂ ਜਿੱਥੇ ਅਸੀਂ ਉਤਰਨਾ। ਲੈ ਸਿਮਰਨ ਆ ਵੀ ਰੋਡ ਬਣਾਏ ਵੇ ਆ, ਰੋਡ ਮੈਪ ਇਹਨਾਂ ਦੇ ਸਾਰਿਆਂ ਨੇ ਪਿੱਲਰ ਲਾ ਕੇ।
ਰੋਡ ਬਣਾਏ ਹੋਏ ਆ।
ਤੂੰ ਐਂ ਦੇਖ ਲੈ ਆਪਣੇ ਲੱਕੜੀ ਨੂੰ ਪਾਣੀ ਲੈ ਕੇ ਗਲ ਜਾਂਦੀ ਆ ਹੈ।
ਆਹ ਦੇਖ ਲੈ, ਆ ਰਾਹੀ ਨਹੀਂ ਹੈ, ਹੁਣੇ ਦੀ ਖੜੀ ਕਰੀ ਵੀ ਹੋਣੀ।
ਹੋਰ ਖਬਰੇ ਕੱਦੀ ਖੜੀ ਕਰੀ ਵੀ ਆ,
ਹਾਂ,
ਸਾਰੀ ਲੱਕੜ ਖੜੀ।
ਕਹਿੰਦੇ ਪਾਣੀ ਮੈਂ ਲੱਕੜ ਦੀ ਰਹਿੰਦੀ ਆ, ਦੇਖ ਲਓ, ਆ ਲੱਕੜਾਂ ਦੇ ਉੱਪਰ ਬੱਲਬ ਵੀ ਲਾਏ ਹੋਏ ਆ, ਦੇਖ ਲੈ, ਇੱਕ ਲੱਕੜ ਦੇ ਉੱਪਰ ਹੈ ਰੋਡ।
ਹਾਂ ਆਪਣੇ ਕਹਿ ਦਿੰਦੇ ਆ ਵੀ ਛੱਤਾਂ ਦੇ ਜਾਂ ਬੰਦੇ ਗਿਰਦੇ ਤੇ ਆਪਣੇ ਇੰਡੀਆ ਪਹਿਲਾਂ ਹੁੰਦਾ ਹੀ ਤਾਂ ਕੱਚੀਆਂ ਛੱਤਾਂ, ਵੀ ਪਾਣੀ ਲੱਗ ਗਿਆ ਭਾਈ ਨੂੰ ਤਾਂ ਗਿਰ ਗਈ।
ਹਾਂ,
ਆ ਸਾਰੀ ਲੱਕੜ ਦੇ ਲਾ ਬਣ ਗਿਆ।
ਉਹ ਤਾਂ ਵੀ ਕਹਿੰਦੇ ਦਰਵਾਜ਼ੇ ਨੂੰ ਪਾਣੀ ਦੇ ਲੱਗੇ ਕਿਤੇ ਨਹੀਂ ਜਾਂਦਾ।
ਹਾਂ ਇਹ ਪਾਣੀ 'ਚ ਕੱਢੇ ਹੋਏ।
ਆ ਦੇਖ, ਉਹ ਆ ਚੱਕ ਉਰੇ ਦੇ ਪੱਟ ਤੇ ਧਿਆਨ ਲਾਈ ਆ ਹਨਾ।
ਆਹ ਤੀਰ ਚੱਕ ਹੈ ਨਾ ਗਲੇ ਨਾ ਬਾਤ।
ਉਹ ਤੀਰ ਚੱਕ ਉਰੇ ਤੇ ਦੇਖ ਦਰਵਾਜ਼ੇ ਬਣਦੇ।
ਹਾਂ, ਇਹ ਲੱਕੜ ਦੇ ਬਣਾਵੇ ਮਤਲਬ
ਹਾਂ, ਹੋਰ ਹੋਰ ਇਟਲੀ ਦਾ ਹੀ ਪੱਥਰ ਲਾ ਘਰਾਂ ਕੁਛ ਨਹੀਂ।
ਹਾਂ ਗੱਲ ਹੀ ਨਹੀਂ ਆਈ ਇਹਦੇ।
ਹੋਰ ਕੀ ਆ,
ਆ ਗਿਆ ਬਈ ਟਾਪੂ ਨਾ। ਹੋਰ ਕਹਾਂ ਜਾਣਾ? ਇਹ ਪਰਲੇ ਪਾਸੇ ਨੂੰ ਘੁਮਾਈ ਜਾਂਦਾ।
ਪਤਾ ਨਹੀਂ ਦੱਸੂਗਾ ਹੀ
ਉਧਰਲੇ ਪਾਸੇ ਜੰਗਲੀ ਏਰੀਆ ਜਿਹਾ ਹੀ ਆ ਸਾਰਾ ਟਾਪੂ ਦਾ।
ਯਾਰ। ਇਹ ਟਾਪੂ ਦਾ ਸਭ ਕੁਝ ਹੈ, ਜੰਗਲ ਏਰੀਆ ਜਾਂ ਵੀ ਸਮੁੰਦਰ ਵੀ ਲੱਗਦਾ ਇਹਨੂੰ, ਬੀਚ ਵਗੈਰਾ ਵੀ ਹੈਗੀ ਆ ਨਹਾਉਣੇ ਨੂੰ, ਸਭ ਕੁਝ ਹੈ।
ਹਾਂ,
ਇਹ ਪਾਣੀ ਆਪਾਂ ਨਹਾ ਨਹੀਂ ਸਕਦੇ।
ਆ ਇਹਦੇ ਚ ਨਹੀਂ ਨਾ ਸਕਦੇ ਜਿਹਦੇ ਆਪਾਂ ਜਾ ਸਕਦੇ ਆ।
ਹਾਂ, ਇਹਦੇ ਮਾ ਨਹੀਂ ਨਹਾ ਸਕਦੇ, ਉਹ ਨਹਾਉਣੇ ਵਾਲਾ ਅਲੱਗ ਟਾਪੂ ਹੈ।
ਉਹ ਹੋਰ ਟਾਪੂ ਆ ਨਾ,
ਪਤਾ ਨਹੀਂ ਕਿੰਨੇ ਟਾਪੂ ਹੈ, ਘੱਟੋ ਘੱਟ 50 ਟਾਪੂ ਹੈ ਜਿਹੜੇ ਨਾਲ ਛੋਟੇ ਛੋਟੇ ਲੱਗਦੇ ਆ।
ਹੋਣੇ ਹੀ ਆ ਘਰਾਂ ਵਾਲੇ ਸਾਰੇ ਅਲੱਗ-ਅਲੱਗ ਗਿਣਤੀ ਚ ਆਉਂਦੇ ਹੋਣੇ।
ਹੋਰ ਕਿਆ। ਹਾਂ
ਤੇਰੇ ਸਾਹਮਣੇ ਇੰਡੀਆ ਦੇ ਕਿੱਲੇ ਕਿੱਲੇ ਜਿੱਡਾ ਦਾ ਟਾਪੂ ਆ ਹੈ।
ਹਾਂ, ਪੱਕੀ ਗੱਲ।
ਕੋਈ 10 ਕਿੱਲੇ ਦਾ ਟਾਪੂ ਆ, ਕੋਈ 2 ਕਿੱਲਿਆਂ ਦਾ ਟਾਪੂ ਆ। ਆਪਣੇ ਇੰਡੀਆ ਇੱਕ ਕਹਾਵਤ ਹੁੰਦੀ ਸੀ ਵੀ ਪਾਣੀ ਪਰ ਘਰ ਬੰਨੇ ਹੋਏ, ਮੇਰੇ ਯਾਦ ਨਹੀਂ ਆਉਂਦੀ। ਉਰੇ ਦੇਖ ਲਓ ਸੱਚੀ ਉਹ ਬੰਨੇ ਹੋਏ ਆ।
ਲਾਹੌਰ ਪਾਣੀ ਭਰੇ ਐ।
ਪੰਜਾਬ ਕਹਿੰਦੇ ਨੀ ਹੁੰਦੇ, ਕਹਾਵਤ ਹੁਣ ਮੇਰੇ ਦਿਮਾਗ 'ਚ ਨਹੀਂ ਆ ਰਹੀ ਕਿੱਦਾਂ। ਦੇਖ ਲਾ ਸਾਰੇ ਘਰ ਪਾਣੀ ਬੰਨੇ ਹੋਏ ਆ। ਆਹ ਅੰਗੂਰਾਂ ਦੀਆਂ ਵੇਲਾਂ ਨਾਲ ਉਰੇ ਖੇਤੀ ਦਾ ਕੰਮ ਹੁੰਦਾ ਬਾਈ।
ਜਾ ਦੇ ਆ ਚੱਕ ਟਾਪੂ ਪਰ ਖੇਤੀ ਵੀ ਹੁੰਦੀ।
ਹੈਂ ਹਾਂ, ਆ ਦੇਖ ਇੱਧਰ
ਇਹ ਟਾਪੂ ਦੂਆ ਆ ਗਿਆ, ਮਿਹਨਤੀ ਟਾਪੂ ਆ।
ਕੰਮ ਵਾਲਿਆਂ ਵਾਸਤੇ। ਲੈ ਭਾਈ, ਟਾਪੂ ਉੱਪਰ ਖੇਤੀ ਵੀ ਹੁੰਦੀ ਆ। ਇੱਧਰ ਅੰਗੂਰਾਂ ਗਾਰਾਂ ਦੇ ਬਾਗ ਜੇ ਲੱਗੇ ਹੋਏ ਆ।
ਪੇਪਰ ਬਣਾਉਣੇ ਕੀ ਤੇ ਉਰੀ ਤੇ ਭਰਾਉਂਗੇ।
ਹਾਂ, ਉਰੇ ਇਹਨਾਂ ਨੇ ਆਬਾਦੀ ਦੇ ਹਿਸਾਬ ਨਾਲ ਕੱਢਣੇ ਵੀ ਨਹੀਂ
ਹਾਂ, ਜਿਹੜਾ ਟਾਪੂ ਆ ਵੀ ਹੁਣ ਉਰੇ ਤੇ ਫੜ ਕੇ ਵੀ ਇਹ ਖਾਣ।
ਲੱਗੇ। ਉਹਦੇ ਪਰ ਦੇਖ ਗੂਗਲ ਪਰ ਕਿੱਥੇ ਕਾ ਗਿਆ।
ਨਾ ਨਾ, ਉਹਦਾ ਬੋਰਡ ਲੱਗਿਆ ਵਾ।
ਹਾਂ, ਆਪਾਂ ਨੇ ਕਿਹੜੇ ਪਰ ਜਾਣਾ? ਕਿਹੜੇ ਪਰ? ਕਿਆ ਨਾਮ ਉਹਦਾ?
ਪੁਰਾਨੋ
ਬਰਾਨੋ। ਬਰਾਨੋ ਟਾਪੂ ਪਰ ਜਾਣਾ ਭਾਈ।
ਘਰ ਦੇ ਰੰਗ ਬਰੰਗੇ। ਇਹ ਟਾਪੂ ਵਸਨੀਕ ਹੈਗੇ ਆ ਰਹਿੰਦੇ।
ਇਹਦੇ ਪਰ
ਹਾਂ, ਇਹ ਪਰ ਟੂਰਿਸਟ ਘੱਟ ਹੈ।
ਉਰੇ ਘੱਟ ਆਉਂਦਾ ਟੂਰਿਸਟ।
ਹਾਂ, ਟੂਰਿਸਟ ਉਹ ਨਾ ਨਾ ਹੈਗਾ, ਇਹ ਟੂਰਿਸਟ ਰਹਿੰਦਾ ਉਧਰ ਹੈ ਜਿੱਥੇ ਆਪਾਂ।
ਇਹਨਾਂ ਨੂੰ ਤਾਂ ਮਹਿੰਗਾ ਬਹੁਤ ਪੈਂਦਾ ਹੋਣਾ ਸਮਾਨ ਜਿਹੜਾ ਕਿਸ਼ਤੀਆਂ ਪਰ ਲਿਆਉਂਦੇ ਆ।
ਹੋਰ ਹੋਰ, ਉਹ ਯਾਰ ਇਹਨਾਂ ਦੀ ਤਾਂ ਆਪਣੀਆਂ ਹੀ ਹੋਣੀਆਂ ਕਿਸ਼ਤੀਆਂ।
ਆਪਣੀਆਂ ਹੋਣੀਆਂ ਉਹ ਘਰ ਭਰਤੀ।
ਹੋਰ ਕਿਆ, ਗੱਡੀ ਕਿਆ ਕਰਨੀ ਇਹਨਾਂ ਨੇ।
ਇਹਨਾਂ ਗੱਡੀ ਡੁੱਬਣੀ, ਕਿਸ਼ਤੀ ਉਹ ਹੋਣੀ, ਜੇ ਗੱਡੀ ਹੋਊਗੀ ਵੀ ਉੱਥੇ ਖੜਨੀ ਆ।
ਹਾਂ, ਹੋਰ ਤੈਂ ਦੇਖ, ਕੋਈ ਸਾਈਕਲ ਦੇਖਿਆ ਵੈਨਿਸ ਮਾ?
ਹਾਂ,
ਕੋਈ ਮੋਟਰਸਾਈਕਲ ਦੇਖਿਆ?
ਉਹੀ ਤਾਂ ਹੈ।
ਸਾਈਕਲ ਤੱਕ ਨਹੀਂ ਹੈਗਾ।
ਤੈਨੂੰ ਉਹੀ ਦੱਸਦਾ, ਇਹਨਾਂ ਦੀਆਂ ਗੱਡੀਆਂ ਵਾਲਾ ਕੰਮ ਤਾਂ ਵੋਟਾਂ ਦੇ ਲੈਂਦੇ ਆ। ਆਪਣੀ ਵੋਟ ਤੇ ਖੜਾਉਂਦੇ ਨੇ, ਉੱਤੇ ਤੇ ਗੱਡੀ ਚੱਕਦਾ
ਹਾਂ, ਬਸ ਉਹ ਰੇੜੀਆਂ ਜੇ ਹੈ ਨਾ, ਬੋਟ ਪਾ ਦੇ ਸਮਾਨ ਤਾਰ ਕੇ ਤਿੰਨ ਪਈਆਂ ਜੀ ਪਾ ਪੁੱਤ ਹੁੰਦੇ ਹੁੰਦੇ ਰੇਟਾਂ ਭੱਠੇ ਵਾਲੇ ਉਹ ਹੈ ਨਾ ਬਾ
ਹਾਂ ਆ ਉਹਦੇ ਪਰ ਗਾਂ ਸਮਾਨ ਢੋਂਦੇ ਆ।
ਗਾਹਾਂ ਸਮਾਨ ਹੁੰਦੇ ਜਿਕਣਾ ਇਹ ਲੱਗੀ ਵੀ ਘਰਾਂ ਘਰਾਂ ਵਾਲਿਆਂ ਦੀਆਂ ਹੋਣੀਆਂ ਨੇ।
ਇਹ ਸਾਰੀਆਂ ਹਾਂ ਨਿਕਲਾ ਖੜਾਈਆਂ ਵੀ
ਬੰਦ ਪਈਆਂ ਨਾ, ਇਹ ਚੱਲਦੀਆਂ ਨਹੀਂ
ਆਪਣੀ ਆਪਣੀ ਪਾਰਕਿੰਗ ਲਾਈ ਵੀ ਇਹਨਾਂ ਨੇ ਹਨਾ।
ਘਰ ਦੇ ਸਾਹਮਣੇ।
ਆਹ ਪੁਰਾਣੀਆਂ ਬੋਟ ਕੋਈ ਚੱਕਰ ਆਇਆ ਜਿਹੀ ਜੀ ਬਾਈ ਏਰੀਆ ਰਿਹਾਇਸ਼ ਆ, ਉਹ ਜਿਹੇ ਬੰਦੇ ਹੋ ਜਾਂਦੇ। ਉਹ ਜਿਹੇ ਬੰਦੇ ਢਲ ਜਾਂਦਾ ਬੰਦਾ ਵੀ। ਆਪਾਂ ਨੂੰ ਐਂ ਵੀ ਬਹੁਤ ਤੰਗ ਹੁੰਦੇ ਹੋਣੇ, ਪਰ ਤੰਗ ਵੀ ਹੁੰਦੇ ਹੀ ਆ ਯਾਰ, ਹਨਾ?
ਵੇਚ ਕੇ ਥੱਲੇ ਨਾ ਜਾਵਾਂ ਉਰੇ ਤੇ।
ਆਹੋ।
ਹੁਣ ਆਏ ਤਾਂ ਹਿਮਾਚਲ ਵਾਲੇ, ਲੇਹ ਵਾਲੇ 6 ਮਹੀਨੇ ਬਾਹਰ ਨਿਕਲੇ, 6 ਮਹੀਨੇ ਅੰਦਰੇ ਬੈਠੇ ਰਹਿੰਦੇ।
ਆਹੋ, ਆ ਜਾ ਬਰਫ ਬੁਰਫ ਵਾਲੇ ਏਰੀਆ ਨੂੰ ਜਿੱਥੇ ਜਾਣਾ, ਇਹ ਤਾਂ ਹੈ।
ਫੇਰ ਹੋਰ ਤਾਂ ਹੀ ਤਾਂ ਕਹਿੰਦੇ ਵੀ
ਖੜ ਕਿੱਥੇ ਕਰਨ?
ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਜਹਾਜ਼ ਵਾਲੀ ਸਾਈਡ।
ਲੋ ਬਈ, ਬਰਾਨੋ ਆ ਗਏ ਅਸੀਂ, ਬਰਾਨੋ।
ਆ ਫੜ ਫੋਨ।
ਆ ਆਪਣਾ ਬੱਸ ਸਟਾਪ ਆ, ਇੱਥੇ ਉਤਰੇ ਆਪਾਂ ਤੇ ਮੁੜ ਕੇ ਇੱਥੇ ਤੇ ਚੜਨਾ। ਇੱਥੇ ਪਾਸ ਪੂਸ ਬਣਦੇ ਆ ਜਿਹੜੇ ਟਿਕਟਾਂ ਵਾਲੇ ਬਣਦੇ ਆ ਬਈ। ਇੱਕ ਉਰੇ ਹੋਰ ਆ ਬਈ ਜਾਣਕਾਰੀ ਵਾਲੀ ਗੱਲ, ਜੇ ਇੱਕ ਦਿਨ ਵਾਸਤੇ ਲੈਣਾ ਤਾਂ 25 ਯੂਰੋ ਚ ਆ। ਜਿੰਨਾ ਮਰਜ਼ੀ ਚੜੋ ਉਤਰੋ, ਜਿੱਦਣ ਮਰਜ਼ੀ ਜਾਏ ਜਾਓ। ਉਹਦੇ ਪਰ ਬੋਰਡ ਬੂਟ ਤੇ ਲਿਖੇ ਹੋਏ ਹੁੰਦੇ ਵੀ ਕਿਹੜੀ ਕਿਹੜੀ ਬੋਟ ਪਰ ਚੜ ਸਕਦੇ ਤੁਸੀਂ। ਤੇ 35 ਚ 2 ਦਿਨ ਆ ਤੇ 9 ਯੂਰੋ ਚ 5-7 ਘੰਟੇ ਆ। ਬਾਕੀ ਆਪਦੇ ਹਿਸਾਬ ਨਾਲ ਜਿਹਨੇ ਜਿੰਨਾ ਟਾਈਮ ਰਹਿਣਾ। ਹਾਂ ਵੀ ਮੁੰਡਿਓ,
ਖੜ ਦੇ ਇੱਕ ਮਿੰਟ, ਟ੍ਰੇਨ ਤਾਂ ਦੇਖ ਲਈਏ। ਹਾਂ, ਇਹ ਤਾਂ ਮੁੜੀ ਜਾਂਦੀ ਹੈ, ਵਾਪਸ ਆਈ ਜਾਂਦੀ ਆ।
ਵਾਪਸੀ ਵਾਲੀ
ਆਪਣੇ ਸਟੇਸ਼ਨ ਦੀ ਲਾ।
ਉੱਥੇ ਜੀ ਲਾਉਣੀ ਹੁਣ ਉਹਦੇ ਤੇ ਦੇਖਦੇ ਹੁਣ।
ਹੁਣ ਤਾਂ ਸਟੇਸ਼ਨ ਕੋਲ ਜਾਉਂਗੇ, ਆਪਾਂ ਨੂੰ ਉਤਾਰੂਗੇ ਕਿ ਨਹੀਂ?
ਦੇਖਦੇ ਹੁਣ ਉਹੀ ਲਾਉਂਗਾ।
ਜਿੱਥੇ ਆਪਾਂ ਟ੍ਰੇਨ ਉਤਰੇ ਤੇ।
ਹਾਂ।
ਬਸ ਠੀਕ ਆ, ਉੱਥੇ ਦੀ ਲਾਓ।
ਉਰੇ ਹੈਗਾ ਘੁੰਮਣੇ ਨੂੰ, ਉਰੇ ਫੋਟੋ ਖਿੱਚਦਾ।
ਹੈ ਉਰੇ ਘੁੰਮਣੇ ਘਾਮਣੇ ਨੂੰ ਵਧੀਆ। ਲੋ ਬਈ, ਆ ਫੇਰ ਆ ਗਈਆਂ ਪਿੰਡ ਦੀਆਂ ਗਲੀਆਂ, ਹੋਰ ਦੂਏ ਟਾਪੂ ਪਰ ਆ ਗਏ ਬਈ, ਜਿੱਥੇ ਇਹਦੀਆਂ ਵੀ ਗਲੀਆਂ ਐ ਕਿਸ਼ਤੀ ਵਾਲੀਆਂ, ਸਾਈਡ 'ਤੇ ਤੁਰਨੇ ਨੂੰ।
Andiamo di là per il ponte.
ਇੱਧਰ ਤੇ ਤਾਂ ਆਏ ਆਪਾਂ ਨਾ ਜਦੋਂ ਅੰਦਰ। ਉਰੇ ਬਈ ਆਹ ਟਾਪੂ ਪਰ ਜਿਹੜੇ ਆਏ ਅਸੀਂ ਹੁਣ, ਇਹਦੇ ਪਰ ਰਿਹਾਇਸ਼ੀ ਏਰੀਆ ਜ਼ਿਆਦਾ। ਇਹ ਸਾਰੇ ਘਰ ਬਣਾਏ ਹੋਏ ਇਹਨਾਂ ਨੇ ਰੰਗ ਬਰੰਗੇ। ਇਹ ਸਾਰਾ ਰਿਹਾਇਸ਼ੀ ਏਰੀਆ, ਆਪਦੀ ਆਪਦੀ ਬੋਟ ਖੜੀ ਇਹਨਾਂ ਦੀ। ਇਹਨਾਂ ਦਾ ਦੇਖ ਲਓ ਜਾਣ ਆਉਣ ਸਾਰਾ ਬੋਟ ਪਰੇ ਆ। ਜਿਹੜਾ ਪਿੱਛੇ ਟਾਪੂ ਦੇਖਿਆ ਤਾਂ ਵੀਡੀਓ 'ਚ, ਉੱਥੇ ਖੇਤੀ ਵਾਲਾ ਵੀ ਆ ਉਹ ਟਾਪੂ।
ਇਹ ਤਾਂ ਯਾਰ ਟੂਰਿਸਟ ਦੇ ਸਿਰ ਪਰ ਹੀ ਆ ਨਾ, ਕਿ ਨਹੀਂ? ਦੁਕਾਨਾਂ ਦੁਕਾਨਾਂ ਚੱਲਦੀਆਂ, ਇਹਨਾਂ ਦਾ ਕਾਰੋਬਾਰ ਜੋ।
ਹਲਕੀ ਬ੍ਰਾਈਟਨੈਸ ਚੱਕਣੀ ਪੈਣੀ ਹਲਕੀ ਜੀ, ਇਹ ਨਾ ਹੋਵੇ ਵੀ ਭੈਣ ਪੀਲੀ ਦੀ ਕੋਈ ਬੋਲ ਮਾਰ। 55 ਵਜੇ ਆਉਂਗੇ ਫਿਰ।
ਫੇਰ 20 ਮਿੰਟ ਦਾ ਕਿਆ ਫਰਕ ਕਿ 25 ਪਰ ਆ ਬਾਈ।
ਭੈਣ ਜੋ ਆਟਾ ਗੁੰਨ ਰਿਹਾ, ਉਹ ਸੜੇ ਜਿਹੇ ਮੂੰਹ ਬਣਾ ਕੇ ਬੈਠਾ।
ਤੇ ਵੋਟਾਂ ਵੋਟਾਂ ਦਾ ਵੀ ਬਾਈ ਫਰਕ ਆ, ਕੋਈ ਦੇਸੀ ਜੀਆਂ, ਕੋਈ ਲਗਜ਼ਰੀ ਆ।
ਕੋਈ ਨਾ ਯਾਰ, ਪਹਿਲਾਂ ਵੀ ਕੋਈ ਗੱਲ
ਆਓ ਜਾਂਦੇ ਕਹਿਣ ਪੂਰੀ ਲਗਜ਼ਰੀ ਬਸ।
ਦੁਬਾਰਾ ਕੀ ਹੋ ਗਿਆ।
ਆਹ ਦੇਖੋ ਬਾਈ ਖਿੱਚਦੇ, ਪੂਰੀ ਖਿਚਾਈ ਕਰਦੇ ਦੇਤਾ ਸਿਮਰਨ ਹੈਂ।
ਪੂਰੀ ਜੀ ਪੂਰੀ।
ਕਹਿੰਦਾ ਨਵੇਂ ਸ਼ੋਰਾਂ ਕੋਲੋਂ ਚੱਲਦੀ ਨੀ ਸਿੱਧੀ, ਅੱਖਾਂ ਮੀਚ ਕੇ ਲਾਦਾ ਬੈਕ ਗੰਨੇ ਦੀ ਟਰਾਲੀ। ਆਹ ਬੈਕ ਲਾਉਣ ਲੱਗਿਆ ਵਾ, ਮੁੜਿਆ ਆਇਆ ਪਰ ਸਿੱਧਾ ਹੋ ਗਿਆ।
ਛੱਡੀਏ ਫਿਰ।
ਚਲੋ ਵੀ ਚਲੋ। ਲੋ ਬਈ, ਜਿਹੜੀਆਂ ਆਪਣੇ ਸਤਲੁਜ ਬੇਲੇ ਕੋਲ ਲੱਗੀਆਂ ਵੀਆਂ, ਉਹ ਵੀ ਪਈਆਂ ਕਿਸ਼ਤੀਆਂ ਪੁਰਾਣੀਆਂ।
ਅਜੀ ਵੀ ਪਾਣੀ ਵਾਲੀ ਸਾਈਡ ਨੂੰ ਵਧੀਆ ਨਹੀਂ ਆਉਂਦੀ ਫੋਟੋ।
ਹੂੰ।
ਇੱਥੇ ਦਾ ਬਾਈ ਕੈਮਰਾ ਹੀ ਕੰਮ ਕਰਦਾ।
ਪਾਣੀ ਵਾਲੀ ਸਾਈਡ ਤੋਂ ਤਾਂ ਤੇਰਾ
ਜਤਿੰਦਰ, ਇੱਧਰ ਨੂੰ ਚਲੋ ਯਾਰ ਪਿੱਛੇ ਨੂੰ, ਟਾਈਮ ਹੋ ਜਾਣਾ ਆਪਣਾ।
ਤਾਂ ਹੀ ਤਾਂ ਕਹਿੰਦਾ ਉਹ ਚੀਜ਼ਾਂ ਹੀ 2.5 ਲੱਖ ਦਾ ਲੈਂਜ ਲੈਂਦਾ ਇਹਨੂੰ ਜਿਹੜਾ ਲੱਗਿਆ।
ਏਰੀਆ ਉਹ ਸੋਹਣਾ ਦੇਖਣਾ ਨਾ, ਬਣਾਈ ਵੀ ਇਹਨਾਂ ਨੇ ਕਲਰ ਕੁਲਰ ਜੇ।
ਇਹ ਹੁੰਦਾ ਨਾ ਹੋਟਲ ਹੋਟਲ ਘੱਟ ਆ ਬੰਦਾ।
ਲੋ ਬਾਈ, ਇੱਧਰ ਹੁੰਦੀ ਆ ਖੇਤੀ। ਤੇ ਜਿਹੜੇ ਹਿਸਾਬ ਨਾਲ ਉਰੇ ਪਾਣੀ ਆ, ਉਰੇ ਅੰਗੂਰ ਅੰਗਾਰ ਲਾਏ ਵੇ ਇਹਨਾਂ ਨੇ, ਮੇਰੇ ਹਿਸਾਬ ਨਾਲ ਤਾਂ ਜੀਰੀ ਲਾਉਣ ਇਹ ਗਰਮੀਆਂ ਗਰਮੀਆਂ ਐ ਦੇ ਨਾ।
ਲਾਹੌਰ ਜੀਰੀ ਚਾਹੀਦੀ।
ਕਿਹੜੇ ਪਾਣੀ ਦੀ ਘਾਟ ਆ ਯਾਰ ਕੋਈ?
ਦੇਖ ਤਾਂ ਸਹੀ, ਪਾਣੀ ਮਾਲੋ ਮਾਲ, ਛੱਡਾਂ ਵੱਜਦੀਆਂ ਉੱਪਰ।
ਹੋਰ।
ਨਾਲੇ ਕਹਿੰਦੇ ਡੁੱਬ ਜਾਣਾ ਵੇ।
ਅੰਗੂਰ ਲਾਏ ਵੇ ਦੇ ਲਾ, ਖੜੀਆਂ ਬੇਲਾਂ ਨੇ। ਆ ਯਾਰ ਸੀਸਾ ਖੁੱਲ ਜੂ?
ਖੁੱਲ ਜਿਹੜਾ ਹੱਥ।
ਆਓ ਆ ਬਾਈ ਬੇਲਾਂ ਲਾਈਆਂ ਹੋਈਆਂ।
ਪਤਾ ਨਹੀਂ ਲੰਗਰ ਵਾਲੇ ਸਾਰੇ
ਉਰੇ ਤਾਂ ਜਿੱਕਣਾ ਮਰਜ਼ੀ ਜੀਰੀ ਲਾਉਣ ਇਹ।
ਸਟੇਟਸ ਮੇਰੇ।
ਪਾਣੀ ਬੱਬਾ ਇਹਨਾਂ ਕੋਲ, ਜਿੱਡਾ ਕੁ ਟਾਪੂ ਹੈਗਾ ਯਾਰ। ਉਰੇ ਟਾਪੂ ਵਾਲਾ ਚੌਲ ਵੀ ਮਹਿੰਗਾ ਵਿਕਣਾ ਜੇ ਉਰੇ ਜੀਰੀ ਲਾਣ। ਹੈਂ?
ਮੈਂ ਵੈਨਿਸ ਤੇ ਆਇਆ।
ਵੈਨਿਸ ਤੇ ਆਇਆ ਬਾਈ ਚੌਲ। ਲੋ ਬਾਈ, ਆਹ ਟਾਪੂ ਆ, ਉਧਰ ਤੇ ਮੁੜਿਆ ਇਹ। ਉਹ ਜਤਿੰਦਰ, ਉਹ ਆਪਾਂ ਆਹੀ ਟਾਪੂ, ਉਹ ਜਤਿੰਦਰ, ਆਪਾਂ ਆਹੀ ਦੇਖਦੇ ਤੇ ਉਧਰ ਤੇ ਟਾਪੂ ਖੜੇ। ਹਨਾ?
ਪੂਰੀ ਲੈ ਲਈ ਵੀਡੀਓ ਨਾ। ਬਹੁਤੇ ਉੱਪਰ ਕੈਮਰਾ ਘੱਟ ਘੁਮਾਈ, ਮੇਰੇ ਨਾਲ ਹੀ ਲੈ ਲਈ। ਬਾਕੀ ਸਟੀਲ ਲਾਈ। ਆਇਓ, ਅੰਦਰ ਰੋਡ ਤੇ ਗਰਮੀ ਪਈ ਬਾਹਰ।
ਹੋਰ ਅੰਦਰ ਏਸੀ ਲੱਗਿਆ ਹੋਇਆ।
ਆਇਓ। ਪੂਰੀ ਚੱਕ ਲਿਆ ਨਾ ਬੈਗ ਆਪਣੇ ਸਾਰੇ।
ਆਹੋ, ਇੱਥੇ ਜੇ ਬਹਿ ਜਾ।
ਅੰਦਰ ਹੀ ਚੱਲੀਏ।
ਹਾਂ ਬਾਈ, ਲੱਗ ਗਿਆ ਇੱਕ ਕਿਲਾ ਜਿਹਾ, ਛੋਟਾ ਜਿਹਾ ਟਾਪੂ। ਛੋਟੇ ਛੋਟੇ ਟਾਪੂ ਬਹੁਤ ਆ ਉਰੇ। ਅਸੀਂ ਤਾਂ ਘੁੰਮੇ ਬਾਈ ਤਿੰਨ ਚਾਰ ਵਾਰ, ਜਿਹੜਾ ਵੀਡੀਓ ਬਣਾਈ ਆ। ਬਾਕੀ ਜ਼ਿਆਦਾ ਪਰ ਤਾਂ ਘੁੰਮ ਨਹੀਂ ਹੋਇਆ, ਤੁਹਾਨੂੰ ਪਤਾ ਇੱਕ ਛੁੱਟੀ ਹੁੰਦੀ ਆ, ਉਹਦੇ ਕਰਕੇ ਆਪਾਂ ਜਿੰਨਾ ਕੁ ਟਾਈਮ ਲਾਉਣਾ ਘੁੰਮ ਲਿਆ। ਬਾਕੀ ਆਹ ਕਿਲਾ ਬਾਈ ਬਹੁਤ ਬੜਾ ਪਿੱਛੇ, ਇਹ ਸਾਰਾ ਇੱਕੇ ਟਾਪੂ ਪਰ ਕਿਲਾ ਹੀ।